ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਆ ਤੁਹਾਡੇ ਅਗਾੜੀ ਕਿ ਸੱਜਣੋ ਕਿਤੋਂ ਵੀ ਖਰੀਦਦਾਰੀ ਕਰਦੇ ਜੇ, ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ ਪਸ਼ੂ ਦੀ, ਕੋਈ ਵੀ ਲਾਮੇ ਵਾਲਾ ਕੰਮ ਨਾ ਰਹਿ ਜੇ। ਗੱਭਣ ਪਸ਼ੂ ਤਿੱਪ ਕੇ ਭਰਾ ਕੇ ਖੜੋ, ਸੋਇਆ ਦੋ ਟਾਈਮ ਚੋ ਕੇ ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦੇ ਜੀ। ਪਹੁੰਚੇ ਹਾਂ ਪਿੰਡ ਅਮੀਸ਼ਾ ਨੇੜੇ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਲਖਵਿੰਦਰ ਸਿੰਘ ਦੇ ਫਾਰਮ ਤੇ। ਚਾਰ ਐਨੀਮਲ ਮੱਝਾਂ ਵਿਖਾਉਣ ਲੱਗੇ ਆ। ਚੰਗੇ ਸੋਹਣੇ ਦੁਧਾਰੂ ਪਸ਼ੂ ਆ ਚਾਰੇ ਸੱਜਣੋ, ਬਿਲਕੁਲ ਜਾਇਜ਼ ਕੀਮਤ ਕਰਵਾਉਣੇ ਆ ਤੇ ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ।
ਬਹੁਤ ਹੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਮਹਾਰਾਜ ਗੁਰੂ ਰਾਮਦਾਸ ਹਰ ਇੱਕ ਤੇ ਕਿਰਪਾ ਕਰੇ।
ਹਾਂਜੀ ਹਾਂਜੀ।
ਤੇ ਐਡਰੈਸ ਕਰੀਏ ਨੋਟ ਬਾਈ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਜੀ?
8699857375।
ਠੀਕ ਹੈ ਜੀ। ਸ਼ੁਰੂਆਤ ਦਿੱਤੋ ਮੈਂ ਝੋਟੀ ਤੋਂ ਕਰੀਏ।
ਹਾਂਜੀ, ਇਹ ਢੁੱਕੀ ਹੈ ਜੀ, ਮੈਂ ਤਿਆਰ ਹੈ ਜੀ।
ਤਿਆਰ ਆ? ਠੀਕ ਹੈ।
ਇਹਦਾ 5 ਦਿਨ ਰਹਿੰਦੇ, ਦਿਨ ਪੂਰੇ ਹੋਣਗੇ, ਦਿਨ ਰਹਿੰਦੇ ਆ ਜੀ।
5 ਦਿਨ ਅਜੇ ਬਟਨਾਂ ਵਾਲਾ ਲੇਵਾ ਹਨਾ, ਕਿਆ ਬਾਤ।
ਹਾਂਜੀ, ਦੂਜੇ ਸੂਏ ਆ ਜੀ।
ਥਾਂ ਦੂਸਰਾ ਸੂਆ, ਅੱਖ ਵੀ ਬਹੁਤ ਸੋਹਣੀ ਲੱਗੀ ਹੈ ਨਾ, ਨੀਲੀ ਅੱਖ ਆ ਗਈ।
ਹਾਂਜੀ, ਦੂਸਰਾ ਸੂਆ ਜੀ। ਹਾਂਜੀ ਹਾਂਜੀ। ਮੋੜ ਖੋਲ ਖੋਲ।
ਲਓ ਸੱਜਣੋ, ਨੀਲੀ ਆ ਗਈ ਤੇ ਰਾਵੀ ਚ ਆ ਗਈ ਜਾਣੀ ਕਿ। ਠੀਕ ਹੈ ਜੀ। ਕਿੰਗਰਿਆਂ ਵਾਲਾ ਸਿੰਗ ਆ ਗਿਆ। ਲਓ ਜੀ, ਧਿਆਨ ਨਾਲ ਜੀ, ਧਿਆਨ ਨਾਲ। ਥਾਂ ਉੱਚਾ ਨੀਵਾਂ।
ਹਾਂਜੀ,
ਲਓ ਜੀ, ਕਮਾਲ ਹੈ।
ਉਹਦਾ ਥਣਾਂ ਦੀ ਤੇ ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਠੀਕ ਆ।
ਥਣ ਨੂੰ ਕੋਈ ਹੱਥ ਨਾ ਲਾਵੇ ਤੇ ਪਿੱਛੇ ਦੀ ਵੀ ਗਾਰੰਟੀ ਹੋਊਗੀ ਇੱਕ ਹਫ਼ਤੇ ਵਾਸਤੇ।
ਅੱਛਾ ਜੀ, ਇੱਕ ਹਫ਼ਤੇ ਲਈ।
ਬਾਅਦ ਚ ਮੁੜ ਕੇ ਜਿਹੜਾ ਫਿਰ ਜਾਂ ਗਾਂਹ ਕਰਮ ਹੁੰਦੇ ਆ ਜੀ।
ਤੇ ਰੇਟ ਕਿੰਨਾ ਕੁ ਰਹੇਗਾ ਜੀ?
ਝੋਟੀ ਸੰਧੂ ਸਾਹਿਬ ਇੱਕ ਦਸ ਦੀ ਵਿਕਦੀ ਆ।
ਇੱਕ ਦਸ ਦੀ।
ਹਾਂਜੀ,
ਤੇ ਹੁਣ ਕਿੰਨੇ ਦੀ ਦੇ ਦੇਣੀ ਆਪਾਂ?
90 ਦੀ ਦੇ ਦਈਏ
ਉਹ ਚੋਂ ਪਿਆਰ ਮੁਹੱਬਤ ਕਰ ਦਈਏ।
ਸੰਧੂ ਸਾਹਿਬ। ਇੱਕ ਤੇ ਦੇਖ ਕੇ ਇਹ ਬੜਾ ਕਹਿੰਦੇ ਆ, ਆਪਾਂ 71,000 ਦੀ ਝੋਟੀ ਲੈ ਕੇ 70 ਦੀ ਪਾਈ ਸੀ ਤੇ ਭੈਣ ਭਰਾ ਲੈਣ ਆ ਜਾਂਦੇ, ਮਾਣ ਕੀ ਕਰਦਾ 2000 ਕੇ 4000।
ਹਾਂ, ਅੱਛਾ,
ਹਾਂਜੀ, ਤੇ 71 ਦੀ ਲੈ ਕੇ 70 ਦੀ ਪਾਈ ਸੀ ਆਪਾਂ। ਇਸ ਕਰਕੇ ਭੈਣ ਭਰਾ ਜਿਹੜਾ ਆਉਂਦਾ ਆਂਦਾ ਮਾਣ ਕਰਨਾ ਵਾ।
ਆਹੋ ਸਹੀ ਹੈ,
ਹਾਂ, ਇਸ ਕਰਕੇ 85,000 ਦੀ ਝੋਟੀ ਦੇ ਦਾਂਗੇ।
ਮਾਣ ਕਰਨਾ ਹਨਾ। ਠੀਕ ਹੈ, ਜੈ ਜੈ।
ਬਿਲਕੁਲ।
ਪਰ ਇੱਕ ਗੱਲ ਆ, ਜਿਵੇਂ ਹੁਣ ਗਾਂ ਦੋ ਚੌਂ ਦਿਨ ਰੇਟ ਵੱਧ ਕੇ 85 ਦੀ ਨਹੀਂ ਕਰਾਂਗੇ, ਨਹੀਂ ਆਉਣੀ।
ਹਾਂਜੀ, ਇਹਦੀ ਆਉਣੀ ਨਹੀਂ ਜੀ। ਅੱਜ ਆਪਾਂ 85,000 ਦੀ ਝੋਟੀ ਦੇ ਦਿਆਂਗੇ।
ਇਹ ਨਾ ਕੋਈ ਆਖੇ ਕਿ ਚੈਨਲ ਵਾਲਾ ਵੀ ਇਹੋ ਗੱਲ ਬੋਲਦਾ, ਮੈਂ ਤੁਹਾਨੂੰ ਸਹੀ ਗੱਲ ਬੋਲਦਾ, ਗਲਤ ਨਹੀਂ।
ਹਾਂਜੀ
ਝੋਟੀ ਚੰਗੀ ਆ, ਜਿਵੇਂ ਰੇਟ ਦਾ ਦਿਨੋਂ ਦਿਨ ਫਰਕ ਪੈਂਦਾ ਜਾਂਦਾ ਹਨਾ।
ਹਾਂਜੀ ਹਾਂਜੀ। ਅੱਜ ਇਹ 85,000 ਦੀ ਝੋਟੀ ਆਪਾਂ ਦੇ ਹਾਂਜੀ
ਅੱਜ ਦੇ ਹਿਸਾਬ ਨਾਲ 85 ਦੀ ਆ, ਤੇ ਘਰ ਆਇਆਂ ਦਾ ਥੋੜਾ ਹੋਰ ਵੀ ਮਾਣ ਤਾਣ ਕਰ ਦੇਣਗੇ, ਜ਼ਿਆਦਾ ਨਹੀਂ ਕਰ ਦੇਣਗੇ ਸੱਜਣੋ।
ਹਾਂਜੀ, ਕੋਈ 500 700 ਹਜ਼ਾਰ ਤੱਕ ਕਰ ਦਿਆਂਗੇ, ਕੋਈ ਗੱਲ ਹਾਂਜੀ
ਅੱਜ ਦੇ ਹਿਸਾਬ ਸਹੀ ਗੱਲ ਆ। ਅੱਗੇ ਆ ਗਈ ਇੱਕ ਆ ਸੂਈ ਸਵਾਈ ਹਨਾ, ਕਿਆ ਬਾਤ।
ਹਾਂਜੀ, ਇਹ ਸੂਈ ਸਵਾਈ ਜੀ, ਇਹਦੇ ਮਗਰ ਕੱਟੀ ਹੈ ਜੀ।
ਕੱਟੀ ਮਗਰ ਕੱਟੀ,
ਹਾਂਜੀ, ਦੁੱਧ 11 ਤੋਂ 12 ਲੀਟਰ ਤਿਆਰ ਹੈ ਜੀ।
ਸਹੀ ਆ।
ਹਾਂਜੀ,
ਮੈਂ ਚੰਗੀ ਸੋਹਣੀ ਹੈ ਨਾ, ਬਾਂਦੀ ਬੂੰਦੀ ਬੜੀ ਚੰਗੀ ਆ।
ਖੋਲ ਦੇ, ਲੈ ਜਾ ਖੋਲ ਕੇ। ਬੰਦੀ ਬਹੁਤ ਵਧੀਆ ਜੀ। ਇਹ 7 ਵਜੇ ਦੀ ਚਵਾਈ ਹੈ ਜੀ ਇਹਦੀ।
ਸੂਆ ਤੀਜਾ ਹੋਊਗੀ ਹਨਾ,
ਹਾਂਜੀ, ਇਹ ਕੋਈ ਭੈਣ ਭਰਾ ਸਮਝ ਲਾ ਲੈ ਜੀ, ਆਪਣੀ ਘਰ ਦੀ ਨਹੀਂ, ਅੰਦਾਜ਼ਾ ਲਾਉਣੇ ਆ ਵੀ ਤੀਜਾ ਹੋਊਗਾ।
ਜਾਪ ਦਾ ਅੰਦਾਜ਼ਾ ਹੀ ਲਾਉਣਾ ਜੀ ਆਪਾਂ। ਤੀਜਾ ਹੋਊਗੀ।
ਹਾਂਜੀ, ਖੋਲ
ਲਓ ਜੀ, ਮੈਂ ਵੱਡੀ ਆ ਝੋਟੀ ਬੰਨ ਵਿਖਾਉਂਦੀ। ਲੈ ਕਾਟ ਵਾਲਾ ਲੇਵਾ, ਜਿੰਨੀ ਵੀ ਬਣਦੀ ਸਾਰੀ ਬੈਗ ਹੀ ਬਣਦੀ ਸੱਜਣੋ।
ਖੋਲ।
ਤੇ ਇਹਦਾ ਰੇਟ ਬਾਈ ਜੀ
95 ਦੇ ਦਈਏ ਸੰਧੂ ਸਾਹਿਬ,
ਪਿਆਰ ਮੁਹੱਬਤ ਕਰਕੇ 90 ਦੀ ਦੇ ਦੀ।
90 ਦੀ ਦੇ ਦਈਏ, 90 ਦੀ ਦੇ ਦਈਏ।
ਚਲੋ ਤੁਹਾਡੀ ਖੁਸ਼ੀ ਆ, ਛੱਡ ਦਿਓ, ਠੀਕ ਆ।
ਹਾਂਜੀ, ਹੋਰ 1000 ਛੱਡ ਦਾਂਗੇ।
ਤੀਜੇ ਨੰਬਰ ਤੇ ਸੂਈ ਸਵਾਈ ਆ ਗਈ ਹਨਾ, ਇੱਕ ਮਹੀਨੇ ਦੀ।
ਤੇ ਜੇ ਇਹ ਮਹੀਨੇ ਦੀ ਸੂਈ ਹੈ ਜੀ। ਹਾਂਜੀ
ਖੋਲ ਦੇ ਭਾਈ ਗੱਭਰੂਆ।
ਹਾਂਜੀ, ਹੋਰ
ਲਓ ਜੀ, ਤੇ ਦੁੱਧ ਕਿੰਨਾ ਕੋਲ?
ਦੁੱਧ ਜੀ 8.5 ਤੋਂ 9, 8.5 ਲਾ ਕੇ ਲਵੇ। ਹਾਂਜੀ, ਮਗਰ ਇਹਦੇ ਕਟਾ ਜੀ।
8.5 ਲਾ ਕੇ ਲਓ ਹਨਾ। ਲਓ ਜੀ, ਕੱਟਾ ਆ ਗਿਆ, ਲੈ ਚਲੋ ਜੀ। ਲਓ ਜੀ, ਤੇ ਪੁੱਛੋ ਲੰਡੀ, ਥਾਣ ਚੰਗਾ ਲੱਗਾ ਜੀ, ਠੀਕ ਹੈ ਜੀ।
ਹਾਂਜੀ, ਪੁੱਛੋ ਲੱਡੀ ਹੈ ਜੀ। ਹਾਂਜੀ
ਲਓ ਜੀ, 8.5 ਕਿਲੋ 9 ਕਿਲੋ ਦੁੱਧ।
ਹਾਂਜੀ, 70,000 ਦੀ ਦੇ ਦੀ,
ਤੇ ਰੇਟ ਪੁੱਛੋ ਜੀ।
ਤੁਸੀਂ ਕਰ ਦਿਓ ਆਪਣੀ ਗੱਲ, 5000 ਕਰ ਦਿਓ।
ਨਹੀਂ, ਆਪਦੀ ਖੁਸ਼ੀ ਨਾ ਕਰਦਾ। 5 ਹੀ ਹੋਰ ਹਜ਼ਾਰ ਕਰਦੇ,
ਹਾਂਜੀ, ਉਹ ਚ ਮੁੜ ਕੇ 200 ਹੀ ਛੋਟ ਹੋਣੀ ਜੇ, ਇਹ ਭੈਣ ਭਰਾ ਨਾ ਕਿ 1000 ਕਰ ਲਈਏ, 500 ਕਰ ਲਈਏ।
ਸਹੀ ਗੱਲ ਆ। 64 ਦੀ ਆ ਗਈ ਸੂਈ ਸਵਾਈ ਵੱਡੀ ਮੈਂ ਹਨਾ।
ਹਾਂਜੀ, ਇਹ ਸੂਈ ਸਵਾਈ। ਹਾਂਜੀ, ਦੁੱਧ 10 ਕਿਲੋ ਜੀ।
ਕਿੰਨਾ ਦੁੱਧ ਕੋਲ ਜੀ? 10 ਕਿਲੋ। ਕੱਟੀ ਮਗਰ ਤੋਰ ਦੇ ਪਈਏ ਵੀ।
ਆ ਖੋਲ, ਮਗਰ ਕੱਟੀ ਖੋਲ,
ਲਓ ਜੀ, 10 ਕਿਲੋ ਦੁੱਧ ਦੇ ਸੱਜਣੋਂ ਹਾਜ਼ਰ ਹਨਾ। ਤੇ ਮੈਂ ਚੰਗੀ ਰਾਜੀ ਬਾਜੀ, ਮਧਲੀਆਂ ਗੋਡੀਆਂ 'ਚ। ਲਓ ਜੀ, ਲੈ ਆ ਪਈ ਜਵਾਨਾ,
ਐਂ ਕਰ ਲਾ ਫਿਰ। ਹਾਂ,
ਐ ਲੈ,
ਐਂ ਕਰ, ਐਂ ਕਰ ਦੇ।
ਠੀਕ ਹੈ ਜੀ। ਮੈਂ ਵੀ ਸਿੰਗ ਬਹੁਤ ਸੋਹਣਾ ਲੱਗਾ, ਸਿੰਗ ਤਾਂ ਐ ਜਿਵੇਂ ਪਹਿਲਾਂ ਝੋਟੀ ਨੂੰ ਲੱਗਾ ਹੁੰਦਾ, ਬਿਲਕੁਲ ਛੋਟਾ ਹਨਾ, ਸਹੀ ਆ।
ਸਾਨੂੰ ਸਾਹਿਬ ਟਾਈਮ ਖਾ ਦਿਓ ਸਵੇਰ ਦੀ ਚਵਾਈ ਦਾ।
ਲਓ ਸੱਜਣੋ, ਟਾਈਮ ਤੇ ਵਿਖਾਇਓ ਆਪਣਾ, ਕੱਢਿਓ ਹੈਗਾ ਕੈਮਰਾ, ਠੀਕ ਆ।
ਫੋਨ ਲਿਆ ਲਿਆਂਦਾ ਜੀ।
ਟਾਈਮ ਹੋ ਗਏ ਜੇ 11:30 ਸੱਜਣੋ।
ਹਾਂਜੀ, ਤੇ 7 ਵਜੇ ਦੀ ਚੋਈ, 7:30 ਵਜੇ ਦੀ ਚੋਈ ਹੈ ਜੀ, 7 ਵਜੇ ਦੀ ਚੋਈ ਹੈ।
ਸਾਢੇ ਕਿੰਨੇ? 7 ਵਜੇ, 7 ਵਜੇ ਚੋਈ ਹੈ, 11:30 ਇਹ ਤਾਂ ਫਿਰ ਸ਼ਾਮ ਨੂੰ ਕਿੰਨਾ ਕੁ ਲੇਵਾ ਬਣਾ ਜੂਗੀ?
ਹਾਂ, ਸਲਾਮ ਨੂੰ ਪੂਰੀ ਬਣੋ ਜੀ, ਲੇਵਾ ਪੂਰਾ ਬਣਾਓ ਜੀ। ਦੁੱਧ ਆਪਾਂ ਮਿਣ ਕੇ 10 ਕਿਲੋ ਦਾਂਗੇ।
10 ਕਿਲੋ।
ਹਾਂਜੀ
ਲਓ ਸੱਜਣੋ, ਇਹ ਸ਼ਾਮ ਤੇ ਸਵੇਰ ਦਿਨੇ 6 ਤੋਂ 6।
ਹਾਂਜੀ, 6 ਤੋਂ 6।
ਹਾਂ, ਹੁਣ 11:30 ਦਾ ਟਾਈਮ ਹੋਇਆ, ਅੰਦਾਜ਼ਾ ਲਾਓ ਕਿ 3-4 ਘੰਟੇ ਹੋਏ ਤਕਰੀਬਨ, ਤੇ ਇਹਨੇ ਹੋਰ ਕਿੰਨੀ ਕੁ ਬਣਨਾ ਹੈ।
ਹਾਂਜੀ,
ਤੇ ਸਾਰੇ ਪਸ਼ੂ ਚੰਗੇ ਆ, ਠੀਕ ਹੈ ਜੀ। ਖਰੀਦਦਾਰੀ ਕਰਿਓ, ਮਿਲਦੇ ਆ ਨਵੀਂ ਅਪਡੇਟ ਦੇ ਨਾਲ। ਤੇ ਇਹਦਾ ਰੇਟ ਕਿੰਨਾ ਬਾਈ ਜੀ?
ਰੇਟ ਨਹੀਂ 90,000 ਦੀ ਦੇ ਦਈਏ ਵੀ।
ਇਹ 90 ਦੀ?
ਹਾਂਜੀ।
ਹੋਰ ਕਰ ਦਈਏ।
5000 ਕਰ ਦੋ, 200 ਰੁਪਇਆ ਛੋੜ ਹੋਣੀ।
85।
85,000।
ਲਓ ਸੱਜਣੋ, ਇਹ 85 ਦੀ।
ਹਾਂਜੀ।
ਤੇ ਮਿਲਦੇ ਆ ਨਵੀਂ ਅਪਡੇਟ ਦੇ ਨਾਲ, ਜੁੜੇ ਰਹੋ। ਸਤਿ ਸ਼੍ਰੀ ਅਕਾਲ।